ਸ਼੍ਰੀ ਕ੍ਰਿਸ਼ਨ ਦੇ ਭਗਤ ਵੀ ਨਿਰਾਲੇ ਨੇ ਤੇ ਗੋਰੇ ਕਾਲੇ ਨੇ ਜਿਹੜੇ ਕ੍ਰਿਸ਼ਨ ਦੇ ਭਗਤ ਨੇ। ਤਾਂ ਦੋਸਤੋ, ਕਮੈਂਟਾਂ ਦੇ ਵਿੱਚ ਜੈ ਸ਼੍ਰੀ ਕ੍ਰਿਸ਼ਨ ਲਿਖਣਾ। ਵੀਡੀਓ ਬੜੀ ਹੈ ਘੈਂਟ ਹੈ ਤੇ ਤੁਹਾਡਾ ਦਿਲ ਵੀ ਜਿੱਤ ਲੇਗੀ। ਛੋਟਾ ਜਿਹਾ ਬੱਚਾ ਹੈ ਗੋਰਿਆਂ ਦਾ ਤੇ ਕਿਵੇਂ ਕ੍ਰਿਸ਼ਨ ਦਾ ਦੀਵਾਨਾ ਬਣਿਆ। ਤਾਂ ਦੋਸਤੋ, ਬਹੁਤ ਸੋਹਣਾ ਭਜਨ ਗਾ ਰਿਹਾ ਤੇ ਹਾਲਾਂਕਿ ਬੋਲਿਆ ਨਹੀਂ ਜਾਂਦਾ ਇਸ ਉਮਰ ਦੇ ਵਿੱਚ, ਪਰ ਹਾਰਮੋਨੀ ਵੀ ਚਲਾ ਰਿਹਾ ਤੇ ਭਜਨ ਵੀ ਗਾ ਰਿਹਾ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਜੈ ਸ਼੍ਰੀ ਕ੍ਰਿਸ਼ਨ ਲਿਖਣਾ ਹੈ ਕ੍ਰਿਸ਼ਨ ਭਗਤਾਂ ਦੇ ਲਈ। ਆਓ ਪਹਿਲਾਂ ਵੀਡੀਓ ਦੇਖਦੇ ਹਾਂ।
Ram Ram Hare Hare.
ਲਓ ਜੀ, ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਛੋਟੇ ਜਿਹੇ ਬੱਚੇ ਨੇ ਉਹ ਕਰ ਦਿਖਾਇਆ ਜਿਹੜੇ ਕਿਤੇ ਨਾ ਕਿਤੇ ਪ੍ਰਚਾਰ ਸਨਾਤਨੀ ਘੱਟ ਕਰ ਰਹੇ ਨੇ, ਪਰ ਜਿਹੜੇ ਗੋਰੇ ਕਾਲੇ ਨੇ ਬਹੁਤ ਤਰੀਕੇ ਨਾਲ ਪ੍ਰਚਾਰ ਕਰਦੇ ਆ। ਤਾਂ ਆਪਾਂ ਨੂੰ ਵੀ ਲੋੜ ਹੈ ਦੋਸਤੋ ਪ੍ਰਚਾਰ ਕਰਨ ਦੀ। ਤਾਂ ਦੇਖੋ ਤੁਸੀਂ, ਕ੍ਰਿਸ਼ਨ ਦੇ ਦੀਵਾਨੇ ਪਰੇ ਤੋਂ ਪਰੇ ਪਏ ਨੇ ਤੇ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਤੇਰਾ ਵੀਡੀਓ ਸ਼ੇਅਰ ਕਰਨੀ ਹੈ ਤਾਂ ਜੋ ਹਰ ਇੱਕ ਨੂੰ ਪਤਾ ਲੱਗ ਸਕੇ ਕਿ ਗੋਰੇ ਨੇ ਜਿਹੜੇ ਉਹ ਕਿਵੇਂ ਪ੍ਰਚਾਰ ਕਰ ਰਹੇ ਨੇ ਤੇ ਛੋਟੇ ਛੋਟੇ ਬੱਚੇ ਕਿਵੇਂ ਕ੍ਰਿਸ਼ਨ ਦੇ ਦੀਵਾਨੇ ਹੋਏ ਪਏ ਨੇ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।